ਭਾਗ ਨੇ ਸਾਧ ਸੰਗਤ ਜੀ ਜੋ ਆਪਣੇ ਬਜ਼ੁਰਗਾਂ ਨੂੰ ਯਾਦ ਕਰਦੇ, ਮਾਂ ਬਾਪ ਨੂੰ ਤੇ ਕੋਈ ਵੀ ਨਹੀਂ ਭੁੱਲ ਸਕਦਾ ਸਾਧ ਸੰਗਤ ਜੀ, ਜਿਨੇ ਇਸ ਧਰਤੀ ਦੇ ਉੱਤੇ ਇਹ ਰੰਗ ਰਾਜ ਦਿਖਾਏ, ਫਿਰ ਪਰਵਰਿਸ਼ ਕੀਤੀ ਸਾਧ ਸੰਗਤ ਜੀ। ਮਾਤਾ ਦਾ ਦੇਣ ਕੋਈ ਨਹੀਂ ਦੇ ਸਕਦਾ। ਮਾਤਾ ਬੜੀ ਸਤਿਕਾਰਯੋਗ ਮਾਂ ਹੈ ਸਾਧ ਸੰਗਤ ਜੀ, ਧੰਨ ਜਨਨੀਆਂ ਨੇ ਜਿਨ੍ਹਾਂ ਨੇ ਰਾਜੇ ਮਹਾਰਾਜਿਆਂ ਮਹਾਂਪੁਰਸ਼ਾਂ ਨੂੰ ਸਾਧ ਸੰਗਤ ਜਨਮ ਦਿੱਤਾ, ਇਸ ਧਰਤੀ ਦੇ ਨਾਮ ਰੋਸ਼ਨ ਕੀਤੇ ਜਿਨ੍ਹਾਂ ਨੇ, ਉਹ ਮਾਵਾਂ ਧੰਨ ਨੇ ਸਾਧ ਸੰਗਤ ਜੀ। ਪੜ੍ਹਦੇ ਹੁੰਦੇ ਨੇ ਜੀ ਤੇ ਧੰਨ ਧੰਨ ਉਹਨਾਂ ਦੀਆਂ ਮਾਵਾਂ ਜਿਨ੍ਹਾਂ ਦੇ ਪੁੱਤ ਨਾਮ ਜਪਦੇ, ਜਿਨ੍ਹਾਂ ਦੇ ਪੁੱਤਰ ਨਾਮ। ਮਾਂ ਹੀ ਹੈ ਇੱਕ ਜੋ ਆਪਣੇ ਬੱਚੇ ਨੂੰ ਸਿੱਖਿਆ ਦੇਗੀ ਸਾਧ ਸੰਗਤ ਜੀ। ਪਹਿਲਾ ਗੁਰੂ ਬੱਚੇ ਦਾ ਮਾਂ ਹੈ। ਮੇਰੇ ਪਾਤਸ਼ਾਹ ਨੇ ਗੁਰਬਾਣੀ ਅੰਦਰ ਵੀ ਲਿਖਿਆ ਜੀ, ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰ। ਪਹਿਲੀ ਮਾਂ ਹੈ ਬੱਚੇ ਦਾ ਗੁਰੂ, ਜਿਹੜੀ ਮਾਂ ਸਿੱਖਿਆ ਦੇ ਕੇ ਆਪਣੇ ਬੱਚੇ ਨੂੰ ਭਗਤ ਬਣਾ ਸਕਦੀ ਹੈ, ਸੂਰਮਾ ਬਣਾ ਸਕਦੀ ਹੈ। ਮਾਂ ਦਾ ਦੇਣ ਨਹੀਂ ਕੋਈ ਦੇ ਸਕਦਾ ਸਾਧ ਸੰਗਤ ਜੀ। ਅਕਬਰ ਬਾਦਸ਼ਾਹ ਸੀ ਨਾ, ਤੇ ਉਹਨੇ ਆਪਣੀ ਸਭਾ ਰੋਜ਼ ਲਾਉਂਦਾ ਹੁੰਦਾ ਸੀ, ਤੇ ਬੜੇ ਬੜੇ ਵਿਗਿਆਨੀ, ਬੜੇ ਬੜੇ ਗਿਆਨੀ ਜਿਹੜੇ ਸੀ, ਉਹ ਕਥਾ ਕਰਨ ਵਾਲੇ, ਬੜੀਆਂ ਡੂੰਘੀਆਂ ਗੱਲਾਂ ਦੱਸਣ ਵਾਲੇ ਸਾਧ ਸੰਗਤ ਜੀ, ਹਰ ਇੱਕ ਆਪੋ ਆਪਣੀਆਂ ਵਿਚਾਰਾਂ ਦੱਸ ਕੇ ਤੇ ਜੋ ਰਾਜਨੀਤੀ ਸੀ ਉਹਦੇ ਬਾਰੇ ਵੀ ਵਿਚਾਰ ਕਰਕੇ ਫੇਰ ਜਿਹੜੀ ਉਹ ਸਮਾਪਤੀ ਕਰਦੇ ਹੁੰਦੇ ਸੀ, ਜਲ ਪਾਣੀ ਛਕਦੇ ਹੁੰਦੇ ਸੀ। ਇੱਕ ਦਿਨ ਸਭਾ ਲੱਗੀ ਸੀ ਅਕਬਰ ਬਾਦਸ਼ਾਹ ਦੀ। ਅਕਬਰ ਬਾਦਸ਼ਾਹ ਸਾਧ ਸੰਗਤ ਜੀ ਇਹ ਗੁਰੂ ਅਮਰਦਾਸ ਜੀ ਇਹਨੇ ਆ ਕੇ ਦਰਸ਼ਨ ਕੀਤੇ ਸਨ। ਜਦੋਂ ਗੋਇੰਦਵਾਲ ਸਾਹਿਬ ਚੱਲ ਕੇ ਆਇਆ ਸੀ ਤੇ ਆ ਕੇ ਆਖਿਆ ਉਹਦੇ ਅਹਿਲਕਾਰਾਂ ਨੇ ਭਈ ਅਕਬਰ ਬਾਦਸ਼ਾਹ ਆ ਰਿਹਾ ਹੈ, ਟਾਟ ਵਿਛਾ ਦਿੱਤੇ ਜਾਣ ਜਿੱਥੋਂ ਦੀ ਉਹਨੇ ਲੰਘ ਕੇ ਆਉਣਾ। ਇਹਨੇ ਬਿਆਸਾ ਪਾਰ ਕੀਤਾ ਤੇ ਆਖਿਆ ਵੀ ਨਹੀਂ ਨਹੀਂ, ਮੈਂ ਸੇਵਕ ਬਣ ਕੇ ਆਇਆ ਵਾਂ ਗੁਰੂ ਦੇ ਚਰਨਾਂ ਦੇ ਨਾਲ ਜੁੜਨ ਵਾਸਤੇ। ਮਨ ਵਿੱਚ ਸ਼ਰਧਾ ਸੀ ਸਾਧ ਸੰਗਤ। ਕਹਿੰਦੇ ਇੱਥੇ ਆ ਕੇ ਗੁਰੂ ਨੂੰ ਨਮਸਕਾਰ ਕੀਤੀ ਨਾ, ਤੇ ਮੇਰੇ ਪਾਤਸ਼ਾਹ ਨੇ ਆਖਿਆ ਵੀ ਪਹਿਲਾਂ ਅਕਬਰ ਬਾਦਸ਼ਾਹ ਜਾਓ, ਗੁਰੂ ਕਾ ਲੰਗਰ ਛਕੋ ਤੇ ਫੇਰ ਸੰਗਤ ਵਿੱਚ ਆ ਕੇ ਬੈਠ ਕੇ ਵਿਚਾਰਾਂ ਸੁਣਿਓ ਗੁਰੂ ਮਹਾਰਾਜ ਦੀਆਂ ਵਡਿਆਈਆਂ, ਉਹਦੇ ਗੁਣ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਉਪਦੇਸ਼। ਅਕਬਰ ਬਾਦਸ਼ਾਹ ਸਾਧ ਸੰਗਤ ਜੀ ਲੰਗਰਾਂ ਦੇ ਵਿੱਚ ਬੈਠਾ, ਪੰਗਤ ਵਿੱਚ ਬੈਠਾ, ਤੇ ਵਰਤਾਵੇ ਸੇਵਾਦਾਰ ਜਿਹੜੇ ਸਨ ਹਰ ਤਰ੍ਹਾਂ ਰੋਜ਼ ਇਸ ਤਰ੍ਹਾਂ ਵਰਤਾਉਂਦੇ ਨੇ। ਥਾਲੇ ਦਿੱਤੇ, ਗਲਾਸ ਦਿੱਤੇ, ਬੈਠ ਗਿਆ ਤੇ ਕੋਈ ਪ੍ਰਸ਼ਾਦਾ ਲੈ ਕੇ ਆ ਗਿਆ, ਕੋਈ ਦਾਲ, ਕੋਈ ਸਬਜ਼ੀ, ਜੋ ਜੋ ਵੀ ਲੰਗਰ ਵਿੱਚ ਬਣਿਆ ਹੋਇਆ ਸੀ ਸਾਧ ਸੰਗਤ, ਉਸਨੇ ਛਕਿਆ, ਬੜਾ ਆਨੰਦ ਆਇਆ। ਗੁਰੂ ਦੇ ਲੰਗਰਾਂ ਦਾ ਆਨੰਦ ਹੀ ਹੋਰ ਕੁਝ ਸਾਧ ਸੰਗਤ ਜੀ। ਗੁਰੂ ਮਹਾਰਾਜ ਕਿਉਂਕਿ ਭੋਗ ਲਾਉਂਦੇ ਨੇ ਤੇ ਆਨੰਦ ਆਉਂਦਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਲੰਗਰਾਂ ਦਾ। ਕਹਿੰਦੇ ਛਕਿਆ ਤੇ ਵੇਖਦਾ ਵੀ ਬੜੀ ਸੰਗਤ ਆਉਂਦੀ ਹੈ, ਆ ਕੇ ਗੁਰੂ ਨੂੰ ਨਮਸਕਾਰਾਂ ਕਰਦੀ ਏ। ਤੇ ਆ ਕੇ ਪਹਿਲਾਂ ਮਹਾਰਾਜ ਕਹਿੰਦੇ ਜਾਓ ਲੰਗਰ ਛਕ ਕੇ ਆਓ, ਫਿਰ ਸੰਗਤ ਵਿੱਚ ਬੈਠੇ ਹੋ। ਆਪਣੇ ਅਹਿਲਕਾਰਾਂ ਨੂੰ ਕਹਿਣ ਲੱਗਾ ਵੀ ਵੇਖੋ ਹਾਂ ਕਿੰਨਾ ਕੁ ਮਹਾਰਾਜ ਨੇ ਛਟਾਕ ਕੀਤਾ ਏ ਰਾਸ਼ਨ ਪਾਣੀ, ਜਿਹੜੀ ਇੰਨੀ ਦੁਨੀਆ ਆਉਂਦੀ ਏ ਇੱਥੇ ਦਰ ਤੇ, ਤੇ ਕਿਸੇ ਨੂੰ ਵੀ ਮੋੜਦੇ ਨਹੀਂ ਗੇ, ਨਾ ਕੋਈ ਜਾਤ ਪਾਤ ਦਾ ਵਿਤਕਰਾ, ਨਾ ਕੋਈ ਉੱਚੇ ਨੀਵੇਂ ਦਾ, ਕੋਈ ਵੱਡਾ ਏ ਛੋਟਾ ਏ, ਕਿਸੇ ਨੂੰ ਨਹੀਂ ਗੇ ਮੋੜਦੇ। ਆਉਂਦੇ ਨੇ, ਹੱਥ ਜੋੜਦੇ ਨੇ, ਆਂਦੇ ਨੇ ਜੀ ਆਓ ਲੰਗਰ ਛਕੋ। ਕਹਿੰਦੇ ਆਪਣੇ ਅਹਿਲਕਾਰਾਂ ਨੂੰ ਕਹਿਣ ਲੱਗਾ ਵੇਖੋ ਹਾਂ ਭਲਾ ਵੀ ਕਿੰਨਾ ਕੁ ਛਟਾਕ ਮਹਾਰਾਜ ਨੇ ਜਮ੍ਹਾਂ ਕੀਤਾ, ਕਿੱਥੋਂ ਆਈ ਜਾਂਦਾ ਇਹ ਰਾਸ਼ਨ ਛਕਣ ਵਾਸਤੇ। ਅਹਿਲਕਾਰਾਂ ਨੇ ਆਖਿਆ ਠੀਕ ਹੈ ਮਹਾਰਾਜ। ਵੇਖਿਆ ਜੀ ਸਾਰਾ ਫਿਰਿਆ ਗੋਇੰਦਵਾਲ ਸਾਹਿਬ, ਕਿਤੇ ਵੀ ਮੇਰੇ ਪਾਤਸ਼ਾਹ ਨੇ ਛਟਾਕ ਕਰਕੇ ਰਾਸ਼ਨ ਨਹੀਂ ਗਾ ਰੱਖਿਆ। ਆ ਕੇ ਅਕਬਰ ਬਾਦਸ਼ਾਹ ਗੁਰੂ ਅਮਰਦਾਸ ਜੀ ਦੇ ਚਰਨਾਂ ਦੇ ਵਿੱਚ ਨਮਸਕਾਰ ਬੈਠ ਗਿਆ। ਮਹਾਰਾਜ ਨੂੰ ਸਵਾਲ ਕਰਨ ਵਾਲਾ ਹੀ ਸੀ ਅਜੇ ਕਿ ਇੱਕ ਛੋਟਾ ਜਿਹਾ ਬੱਚਾ ਚੱਲ ਕੇ ਆਇਆ, ਉਹਨੇ ਆ ਕੇ ਨਮਸਕਾਰ ਕੀਤੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ। ਗਲ ਵਿੱਚ ਪਰਨਾ ਏ ਉਹਦੇ, ਇੱਕ ਪਰਨੇ ਦੀ ਕੰਨੀ ਥੋੜੇ ਜਿਹੇ ਚੌਲ ਬੱਝੇ ਨੇ, ਨਾਲ ਗੁੜ ਦੀ ਰੋੜੀ, ਇੱਕ ਪਾਸੇ ਆਟਾ ਥੋੜਾ ਜਿਹਾ ਬੱਝਿਆ ਹੋਇਆ ਤੇ ਨਿੱਕੇ ਜਿਹੇ ਡੋਲ ਦੇ ਵਿੱਚ ਦੁੱਧ ਪਾਇਆ ਹੋਇਆ। ਆ ਕੇ ਨਾ ਗੁਰੂ ਦੇ ਚਰਨਾਂ ਦੇ ਵਿੱਚ ਰੱਖ ਕੇ ਨਮਸਕਾਰ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਆਖਣ ਲੱਗਾ, ਮਹਾਰਾਜ ਆ ਥੋੜੀ ਜਿਹੀ ਭੇਟਾ ਹੈ ਪ੍ਰਵਾਨ ਕਰੋ। ਮੇਰੇ ਪਾਤਸ਼ਾਹ ਬੜਾ ਪਿਆਰ ਕੀਤਾ ਬੱਚੇ ਨੂੰ। ਅਕਬਰ ਬਾਦਸ਼ਾਹ ਬੜਾ ਹੈਰਾਨ ਹੋਇਆ ਵੇਖ ਵੇਖ ਕੇ ਸਾਧ ਸੰਗਤ ਜੀ ਵੀ ਇਹ ਨਿੱਕਾ ਜਿਹਾ ਬੱਚਾ। ਆਖਣ ਲੱਗਾ ਵੀ ਮਹਾਰਾਜ ਕਹਿਣ ਲੱਗੇ ਵੀ ਤੇਰਾ ਪਿਤਾ ਜੀ ਕੀ ਕਰਦੇ ਨੇ? ਆਖਣ ਲੱਗਾ ਛੋਟਾ ਬੱਚਾ, ਮਹਾਰਾਜ ਮੇਰੇ ਪਿਤਾ ਜੀ ਕਿਸੇ ਦੇ ਘਰ ਦਿਹਾੜੀ ਕਰਨ ਜਾਂਦੇ ਨੇ, ਕਦੇ ਕਿਸੇ ਦੇ ਘਰ, ਕਦੇ ਕਿਸੇ ਦੇ ਘਰ। ਅੱਜ ਕਿਸੇ ਸਾਹੂਕਾਰ ਦੇ ਘਰ ਗਏ ਸੀ ਤੇ ਉਹਨਾਂ ਨੇ ਕਿੰਨਾ ਹੀ ਗੁੜ ਦੇ ਦਿੱਤਾ, ਚੌਲ ਦੇ ਦਿੱਤੇ, ਆਟਾ ਦੇ ਦਿੱਤਾ, ਨਾਲ ਮਾਇਆ ਦੇ ਦਿੱਤੀ, ਦੁੱਧ ਵੀ ਦੇ ਦਿੱਤਾ। ਜਦੋਂ ਮੇਰਾ ਪਿਤਾ ਜੀ ਘਰ ਲੈ ਕੇ ਆਏ ਨਾ, ਤੇ ਮੇਰੀ ਮਾਤਾ ਕਹਿਣ ਲੱਗੀ ਵੀ ਪੁੱਤਰ ਗੱਲ ਸੁਣ, ਪਹਿਲਾਂ ਜਾ ਗੁਰੂ ਅਮਰਦਾਸ ਦੇ ਚਰਨਾਂ ਦੇ ਵਿੱਚ ਦਸਵੰਧ ਕੱਢ ਕੇ ਆ ਥੋੜਾ ਜਿਹਾ, ਤੇ ਫੇਰ ਆਪਾਂ ਛਕਾਂਗੇ। ਅਕਬਰ ਬਾਦਸ਼ਾਹ ਬੜਾ ਹੈਰਾਨ ਹੋਇਆ ਸਾਧ ਸੰਗਤ ਜੀ ਵੀ ਕਿਹੋ ਜਿਹੀ ਮਾਤਾ ਹੈ, ਉਹ ਮਾਂ ਕਿਹੋ ਜਿਹੀ ਹੈ ਜਿਹੜੀ ਗੁਰੂ ਦੇ ਨਾਲ ਜੋੜਨ ਵਾਲੀ। ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿਣ ਲੱਗਾ, ਮਹਾਰਾਜ ਮੇਰੇ ਦਿਲ ਦੇ ਅੰਦਰ ਸ਼ੰਕਾ ਸੀ, ਪਰ ਆਹ ਬੱਚੇ ਨੂੰ ਵੇਖ ਕੇ ਨਾ ਮੇਰੀ ਸ਼ੰਕਾ ਜਿਹੜੀ ਉਹ ਦੂਰ ਹੋ ਗਿਆ ਕਿ ਆਪ ਜੀ ਮਹਾਰਾਜ ਸੱਚੇ ਪਾਤਸ਼ਾਹ ਇੰਨੇ ਦਿਆਲੂ ਕਿਰਪਾਲੂ, ਜਿਨ੍ਹਾਂ ਦੇ ਦਰ ਦੇ ਉੱਤੇ ਲੋਕ ਆਪ ਚੱਲ ਕੇ ਆਉਂਦੇ ਨੇ, ਭੇਟਾਵਾਂ ਦਿੰਦੇ ਨੇ, ਕਿਤੇ ਜਾਣ ਦੀ ਤੁਹਾਨੂੰ ਲੋੜ ਨਹੀਂ ਪੈਂਦੀ। ਬੜਾ ਆਨੰਦ ਆਇਆ ਮਹਾਰਾਜ ਆਪ ਜੀ ਦੇ ਲੰਗਰਾਂ ਦੇ ਵਿੱਚੋਂ ਛਕਣ ਦਾ। ਮੇਰੇ ਪਾਤਸ਼ਾਹ ਕਹਿਣ ਲੱਗੇ ਵੀ ਇਹ ਇੱਕ ਮਾਂ ਦੀ ਦੇਣ ਹੈ, ਜਿਹੜੀ ਮਾਂ ਨੇ ਇਹ ਸਿੱਖਿਆ ਦਿੱਤੀ ਹੈ ਪੁੱਤਰ ਨੂੰ ਵੀ ਜਾ ਪਹਿਲਾਂ ਜੇ ਪਿਤਾ ਤੇਰਾ ਦਿਹਾੜੀ ਕਰਕੇ ਆਇਆ ਏ, ਦਸਾਂ ਨਵਾਂ ਦੀ ਕਿਰਤ ਕਮਾਈ, ਖੂਨ ਪਸੀਨੇ ਦੀ ਕਮਾਈ, ਉਹਦੇ ਵਿੱਚੋਂ ਦਸਵੰਧ ਕੱਢ ਕੇ ਆ। ਮਾਤਾ ਨੇ ਗੁਰੂ ਦੇ ਨਾਲ ਜੋੜਿਆ ਸਾਧ ਸੰਗਤ ਜੀ। ਅਕਬਰ ਬਾਦਸ਼ਾਹ ਕਹਿਣ ਲੱਗਾ, ਮਹਾਰਾਜ ਮੈਂ ਵੀ ਕੁਝ ਦੇਣਾ ਚਾਹੁੰਦਾ ਆਪ ਜੀ ਨੂੰ। ਮਹਾਰਾਜ ਕਹਿਣ ਲੱਗੇ, ਨਹੀਂ ਨਹੀਂ, ਤੂੰ ਕੀ ਦੇਵੇਂਗਾ? ਆਖਣ ਲੱਗਾ, ਨਹੀਂ ਮਹਾਰਾਜ ਮੈਂ ਬਾਦਸ਼ਾਹ ਵਾਂ ਇਸ ਹਿੰਦੁਸਤਾਨ ਦਾ, ਤੇ ਆਪ ਜੀ ਦੇ ਚਰਨਾਂ ਨਾਲ ਜੁੜਿਆ ਆ ਕੇ ਮੇਰਾ ਮਨ ਕਰਦਾ ਹੈ ਕਿ ਮੈਂ ਵੀ ਕੁਝ ਨਾ ਕੁਝ ਆਪ ਜੀ ਨੂੰ ਭੇਟਾ ਦੇ ਕੇ ਜਾਵਾਂ। ਮਹਾਰਾਜ ਕਹਿਣ ਲੱਗੇ, ਨਹੀਂ, ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਚੱਲਦਾ ਏ, ਥੋੜਾ ਥੋੜੇ ਦੇ ਵਿੱਚੋਂ ਵੀ ਕੋਈ ਹਿੱਸਾ ਪਾਉਂਦਾ ਏ ਤੇ ਗੁਰੂ ਕੇ ਲੰਗਰ ਚੱਲਦੇ ਨੇ। ਪਰ ਫਿਰ ਵੀ ਸਾਧ ਸੰਗਤ ਜੀ ਅਕਬਰ ਬਾਦਸ਼ਾਹ ਜਾਂਦਾ ਹੋਇਆ ਮਾਤਾ ਭਾਨੀ ਦੇ, ਬੀਬੀ ਭਾਨੀ ਦੇ ਨਾਂ ਉਹ ਦਸ ਬਾਰਾਂ ਘੁਮਾਂ ਜਿਹੜੀ ਪੈਲੀ ਸੀ ਲਵਾ ਕੇ ਚਲ ਗਿਆ। ਸਾਧ ਸੰਗਤ ਜੀ ਵੀ ਮੈਂ ਮੇਰੀ ਵੀ ਧੀ ਏ। ਮਹਾਰਾਜ ਸੱਚੇ ਪਾਤਸ਼ਾਹ ਨੂੰ ਆਖਣ ਲੱਗਾ, ਮਹਾਰਾਜ ਇਹ ਮੇਰੀ ਭੇਟਾ ਪ੍ਰਵਾਨ ਕਰਿਓ। ਇੱਕ ਦਿਨ ਦੀਵਾਨ ਲੱਗਾ ਹੋਇਆ ਸੀ ਤੇ ਸਾਰੇ ਵੱਡੇ ਵੱਡੇ ਜਿਹੜੇ ਮੌਲਵੀ ਆਪੋ ਆਪਣੇ ਵਿਚਾਰ ਦੇ ਰਹੇ ਸੀ ਸਾਧ ਸੰਗਤ। ਇੱਕ ਮੌਲਵੀ ਉੱਠਿਆ, ਗਿਆਨੀ ਉੱਠਿਆ, ਉਹਨੇ ਆਖਿਆ ਜੀ ਮੈਂ ਅਕਬਰ ਬਾਦਸ਼ਾਹ ਇੱਕ